ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਦਵਾਣੇ ਦਾ ਸ਼ਰਬਤ। ਤੇ ਇੱਥੇ ਆਪਾਂ ਦਵਾਣੇ ਨੂੰ ਛੋਟੇ ਛੋਟੇ ਪੀਸ ਕਰ ਲਏ ਸੀ, ਆਪਾਂ ਇਹਨਾਂ ਦੇ ਬੀਜ ਕੱਢ ਦਿੱਤੇ ਸੀ। ਤੇ ਇੱਕ ਗਲਾਸ ਆਪਾਂ ਇੱਕ ਕੱਪ ਦੁੱਧ ਲਵਾਂਗੇ। ਇੱਥੇ ਮੈਂ ਲਈ ਸੀ ਕਤੀਰਾ ਗੂੰਦ, ਚੀਆ ਸੀਡ, ਤੇ ਇੱਥੇ ਲਈ ਸੀ ਆਪਾਂ ਪੀਸੀ ਹੋਈ ਚੀਨੀ, ਤੇ ਇੱਥੇ ਲਿਆ ਸੀ ਆਪਾਂ ਕੰਟੇਨਰ। ਤੇ ਹੁਣ ਇਹਦੇ ਵਿੱਚ ਆਪਾਂ ਤਰਬੂਜ ਪਾ ਦੇਵਾਂਗੇ, ਚੀਆ ਸੀਡ ਪਾ ਦੇਵਾਂਗੇ ਆਪਾਂ। ਇਹ ਸ਼ਰਬਤ ਬਹੁਤ ਜ਼ਿਆਦਾ ਟੇਸਟ ਲੱਗਦਾ ਆ। ਇੱਥੇ ਕਤੀਰਾ ਗੂੰਦ ਪਾ ਦੇਵਾਂਗੇ, ਚੀਨੀ ਪਾ ਦੇਵਾਂਗੇ ਆਪਣੇ ਮਿੱਠੇ ਮੁਤਾਬਕ। ਇੱਥੇ ਲਿਆ ਸੀ ਆਪਾਂ ਰੂਹ ਅਫਜ਼ਾ, ਇਹਨੂੰ ਵੀ ਪਾ ਦੇਵਾਂਗੇ। ਤੇ ਹੁਣ ਆਪਾਂ ਦੁੱਧ ਨੂੰ ਪਾਵਾਂਗੇ ਪੁਣ ਕੇ, ਕਿਉਂਕਿ ਬੱਚੇ ਮਲਾਈ ਨਹੀਂ ਪਸੰਦ ਕਰਦੇ ਜਦੋਂ ਮਲਾਈ ਆ ਜਾਂਦੀ ਹੈ। ਮਿਕਸ ਕਰ ਦੇਵਾਂਗੇ ਆਪਾਂ ਸਾਰੇ ਇਹਨਾਂ ਚੀਜ਼ਾਂ ਨੂੰ। ਤਰਬੂਜ ਵਾਲਾ ਸ਼ਰਬਤ ਬਣ ਕੇ ਤਿਆਰ ਆ। ਤੇ ਜੇ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਐਡ ਕਰਨਾ ਹੋਵੇ ਤਾਂ ਪਾਣੀ ਵੀ ਆਪਾਂ ਐਡ ਕਰ ਸਕਦੇ ਹਾਂ। ਤੇ ਆਪਾਂ ਥੋੜਾ ਜਿਹਾ ਇਹਦੇ ਵਿੱਚ ਪਾਣੀ ਨੂੰ ਪਾ ਦੇਵਾਂਗੇ, ਜ਼ਿਆਦਾ ਨਹੀਂ ਪਾਣੀ ਪਾਵਾਂਗੇ, ਬਸ ਥੋੜਾ ਜਿਹਾ ਪਾਣੀ ਪਾ ਕੇ ਤੇ ਸ਼ਰਬਤ ਤਿਆਰ ਆ। ਤੇ ਤੁਸੀਂ ਦੇਖ ਸਕਦੇ ਆ, ਮਿੰਟੋ ਮਿੰਟ ਸ਼ਰਬਤ ਬਣ ਕੇ ਰੈਡੀ ਆ। ਸ਼ਰਬਤ ਨੂੰ ਆਪਾਂ ਗਲਾਸਾਂ ਵਿੱਚ ਪਾ ਦੇਵਾਂਗੇ। ਸ਼ਰਬਤ ਵਿੱਚ ਆਪਾਂ ਪਾ ਦੇਵਾਂਗੇ ਆਈਸ ਕਿਊਬ, ਉੱਪਰੋਂ ਦੀ ਪਾ ਦੇਵਾਂਗੇ ਚੀਆ ਸੀਡ। ਜੇ ਸਾਡੀ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ ਸ਼ਰਬਤ ਦੀ ਵੀਡੀਓ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।